ਆਪਣੇ ਸਾਥੀ ਨੂੰ HIV positive ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ HIV AIDS act 2017 ਅਧੀਨ ਵਿਸ਼ੇਸ਼ ਨਿਯਮ ਬਣਾ ਕੇ HIV ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ 30 ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ HIV ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
ਆਪਣੇ ਗੁਰਜੀਤ ਸਿੰਘ ਔਜਲਾ ਨੇ ਕਿ ਕਾਂਗਰਸ ਇਕੱਠੀ ਆ। ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰ ਨਹੀਂ ਚਾਹੀਦੀ, ਸਾਨੂੰ ਕਿਸੇ ਨੂੰ ਚੀਫ ਮਿਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜੇ।
ਕਾਂਗਰਸ ਦੇ ਇੱਕ ਲੀਡਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਦਾ ਬਿਆਨ ਜਿਹੜਾ ਆ ਰਿਹਾ ਸੀਗਾ, ਉਹ ਬੜੇ ਮਤਲਬ ਮਾਣ ਨਾਲ ਇਹ ਗੱਲ ਕਹਿ ਰਹੇ ਸੀਗੇ ਕਿ ਕਾਂਗਰਸ ਕੋਈ ਫੁੱਟ ਨਹੀਂ, ਪੰਜਾਬ ਕਾਂਗਰਸ ਸਾਰੀ ਇਕੱਠੀ ਆ ਔਰ ਰਾਹੁਲ ਗਾਂਧੀ ਜੀ ਤੇ ਬਘੇਲ ਜੀ ਜਿਹਨੂੰ ਵੀ CM announce ਕਰਨਗੇ ਉਹੀ CM ਹੋਊਗਾ। ਬੜਾ ਆਪਾ ਵਿਰੋਧੀ ਗੱਲ ਹੈ। ਪਿਛਲੇ ਹਫਤੇ ਇੱਕ ਸ਼ਾਇਦ ਚੈਨਲ ਸੀ, ਨਿਊਜ਼ 18 ਸੀਗਾ ਸ਼ਾਇਦ, ਅੱਜ ਤੋਂ 8-10 ਦਿਨ ਪਹਿਲਾਂ ਇੱਕ ਇੰਟਰਵਿਊ 'ਚ ਇਹੀ ਰੰਧਾਵਾ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਤੇ ਪ੍ਰਧਾਨ ਵੀ ਬਣਨਾ ਚਾਹੁੰਦਾ, ਮੁੱਖ ਮੰਤਰੀ ਵੀ ਬਣਨਾ ਚਾਹੁੰਦਾ। ਗੱਲ ਰਾਹੁਲ ਗਾਂਧੀ ਦੇ ਕਹਿਣ ਦੀ ਨਹੀਂ, ਗੱਲ ਬਘੇਲ ਜੀ ਦੇ ਕਹਿਣ ਦੀ ਨਹੀਂ ਕਿ ਉਹ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ। ਗੱਲ ਤੇ ਇਹ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ, ਜਿਹੜੇ ਸੁਖਜਿੰਦਰ ਰੰਧਾਵਾ ਜੀ ਆਪ, ਚੰਨੀ ਜੀ, ਪ੍ਰਤਾਪ ਬਾਜਵਾ ਜੀ ਔਰ ਰਾਜਾ ਵੜਿੰਗ ਜੀ, ਰਾਣਾ ਗੁਰਜੀਤ ਜੀ, ਇਹ ਜਿੰਨੇ ਬੰਦੇ ਨੇ ਇਹ ਸਾਰੇ ਹੀ ਸਰ ਇਹਨਾਂ ਦੇ ਧੜੇ ਆ, ਇਹਨਾਂ ਦੇ ਗਰੁੱਪ ਨੇ। ਇਹਨਾਂ ਗਰੁੱਪਾਂ ਦੇ ਵਿੱਚ ਕਾਂਗਰਸ ਬਹੁਤ ਬੁਰੀ ਤਰ੍ਹਾਂ ਵੰਡੀ ਪਈ ਹੈ ਔਰ ਇਹ ਸਾਰੇ ਹੀ ਇਹ ਪ੍ਰਧਾਨ ਵੀ ਬਣਨਾ ਚਾਹੁੰਦੇ ਆ, ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਆ। ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਜਿੰਨਾ ਮਰਜ਼ੀ ਗੁੰਮਰਾਹ ਕਰ ਲੈਣ, ਪੰਜਾਬ 'ਚ ਦੁਬਾਰਾ ਕਾਂਗਰਸ ਨਹੀਂ ਆਉਣੀ, ਕਿਉਂਕਿ ਇਸ ਕਾਂਗਰਸ ਦਾ ਪੱਤਨ ਇਹਨਾਂ ਲੀਡਰਾਂ ਕਰਕੇ ਹੋਇਆ। ਇਹ ਲੀਡਰਾਂ ਨੇ ਹੀ ਪੱਤਨ ਕੀਤਾ, ਇਹਨਾਂ ਦੀਆਂ ਧੜੇਬੰਦੀਆਂ ਨੇ, ਇਹਨਾਂ ਦੀ ਕਰਪਸ਼ਨ ਨੇ ਪੰਜਾਬ 'ਚੋਂ ਕਾਂਗਰਸ ਦਾ ਜਿਹੜਾ ਉਹ ਸਫਾਇਆ ਕਰ ਦਿੱਤਾ।